ਇਸੇ ਵੀ ਤਰ੍ਹਾਂ ਦੀ ਦਵਾਈਆਂ ਟੈਸਟਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ ਤੇ ਨਾ ਹੀ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਲਗਾਉਣੇ ਪੈਂਦੇ ਨੇ ਸਗੋਂ ਮੁਹੱਲਿਆਂ 'ਚ ਖੁੱਲੇ ਆਮ ਆਦਮੀ ਕਲੀਨਿਕ ਮੁਫਤ 'ਚ ਹੀ ਬੁਨਿਆਦੀ ਸਿਹਤ ਸੇਵਾਵਾਂ ਮਾ ਪ੍ਰਦਾਨ ਕਰਨ 'ਚ ਮੀਲ ਪੱਥਰ ਸਾਬਤ ਹੋ ਰਹੇ ਨੇ ਇਹ ਸਭ ਮੁਮਕਿਨ ਹੋ ਪਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਮਾ ਪ੍ਰਦਾਨ ਹੋ ਸਕਣ ਇਸ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤੀ ਹੋਰ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ ਜਿਸ ਦੇ ਨਾਲ ਹੁਣ ਤੱਕ ਆਮ ਆਦਮੀ ਕਲੀਨਿਕਾਂ ਦੀ ਗਿਣਤੀ 881 ਹੋ ਚੁੱਕੀ ਹੈ ਜਿੱਥੋਂ 2 ਕਰੋੜ ਤੋਂ ਵੱਧ ਮਰੀਜ਼ ਇਲਾਜ ਕਰਵਾ ਚੁੱਕੇ ਨੇ ਤੇ 72 ਲੱਖ ਤੋਂ ਵੱਧ ਮਰੀਜ਼ਾਂ ਨੇ ਮੁਫਤ ਟੈਸਟ ਕਰਵਾਏ ਨੇ ਅਸੀਂ ਵਾਦਾ ਵੀ ਕੀਤਾ ਸੀ ਜਦੋਂ ਵੋਟਾਂ ਵੇਲੇ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸੇਵਾਵਾਂ ਦੇਵਾਂਗੇ ਉਹਨਾਂ ਨੇ 4-5 ਸਾਲ ਚ ਨਾ ਕੀਤਾ ਸੀ ਆਪਾਂ 2-2.5 ਸਾਲ ਦੇ ਵਿੱਚ ਉਹ ਤੋਂ ਵੱਧ ਕਰਕੇ ਦਿਖਾਤਾ ਅਮੇ કુલ 70 60 70 ਕੇ ਵਰੀ 80 90 ਵੀ ਹੋ ਜਾਂਦੇ ਪੇਸ਼ੈਂਟ ਆ 70 ਕੇ ਤਾਂ ਆ ਹੀ ਜਾਂਦੇ ਇੱਥੇ ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਦੋ ਤਿੰਨ ਮੈਡੀਸਨ ਕਰਨਾ ਸਰਕਾਰ ਵੱਲੋਂ ਫਲੱਬ ਨੇ ਉਹ ਸੇ ਪੇਸ਼ੈਂਟ ਨੂੰ ਦੇ ਦਿੰਦੀ ਆ ਫਿਰ ਦੁਬਾਰਾ ਲੋਡ ਹੋਣਗੇ ਜੇ ਪੇਸ਼ੈਂਟ ਨੂੰ ਅਸੀਂ 3 ਦਿਨ ਬਾਅਦ ਦੁਬਾਰਾ ਕਾਲ ਕਰੀਦਾ ਇੰਟਰ ਰਿਲੇਸ਼ਨ ਤੋਂ ਉਹਨਾਂ ਦੀ ਬਿਮਾਰੀ ਜੇ ਕਿਸੇ ਨੂੰ ਲੱਗਦਾ ਹੋਵੇ ਟੈਸਟ ਤੇ ਲੋੜ ਹੈ ਤੇ ਅਸੀਂ ਉਹਨਾਂ ਦਾ ਟੈਸਟ ਵੀ ਕਰਦੇ ਹਾਂ ਜੀ ਰਾਜਪਥੀ ਸਭਾ ਕਮੇਟੀ ਦਾ ਮਕਸਦ ਇਹ ਹੁੰਦਾ ਜਦੋਂ ਆਪਾਂ ਕੋਈ ਵੀ ਜਨ ਬਣਾਨੇ ਆ ਜੀ ਉਸ ਬਿਮਾਰੀ ਬਾਰੇ ਵਿਚਾਰ ਚਰਚਾ ਕੀਤਾ ਜਾਵੇ ਜੀ ਔਰ ਜਿਨ੍ਹਾਂ ਨੇ ਅੱਛਾ ਕੰਮ ਕੀਤਾ ਜਿਨ੍ਹਾਂ ਨੇ ਚਾਹੇ ਜਿਹੜੇ ਤੁਹਾਡੇ ਟੈਸਟਿੰਗ ਸੈਂਟਰਸ ਆ ਜਾਂ ਜਿਹੜੇ ਐਂਟੀ ਰੈਟ੍ਰੋਵੈਰੋ ਜਿਹੜੇ ਇਲਾਜ ਕਰਦੇ ਆ ਬਹੁਤ ਸਾਰੇ ਐਨ ਜੀਓਸ ਆ ਜਿਨ੍ਹਾਂ ਨੇ ਬਹੁਤ ਅੱਛਾ ਕੰਮ ਕੀਤਾ ਡਿਫਰੈਂਟ ਡਿਪਾਰਟਮੈਂਟਸ ਆ ਇਦੇ ਚ ਅਲੱਗ-ਅਲੱਗ ਬੰਧਿਆ ਦੀ ਕੰਟਰੀਬਿਊਸ਼ਨ ਹੈ ਜਿਹੜੇ ਜਿਸ ਤਰ੍ਹਾਂ ਜਿਹੜੇ ਜਿੰਨੇ ਵੀ ਸਾਡੇ ਬਲੱਡ ਬੈਂਕ ਹੈ ਉਹ ਸੇਫ ਬਲੱਡ ਵਾਸਤੇ ਇਸੇ ਤਰ੍ਹਾਂ ਜਿਹੜੇ ਬੱਚਿਆਂ ਦੇ ਵਿੱਚ ਆ ਜਿਹੜੀ ਐਜੂਕੇਸ਼ਨਲ ਕੰਪੇਨ ਜਿਹਨੂੰ ਅਸੀਂ ਇਨਫੋਰਮੇਸ਼ਨ ਐਜੂਕੇਸ਼ਨ ਕਮਿਊਨੀਕੇਸ਼ਨ ਆਈਸੀ ਐਕਟੀਵਿਟੀਜ਼ ਹੈ ਕਿ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਯੂਥ ਨੂੰ ਪਤਾ ਹੋਣਾ ਚਾਹੀਦਾ ਕਿ ਚਾਹੇ ਐਚਆਈਵੀ ਐਡਜ਼ ਹੈ ਜਾਂ ਹੈਪਟਾਈਟਸ ਬੀ ਐਂਡ ਸੀ ਹੈ ਦੇ ਜਿਹੜੇ ਤਿੰਨ ਪ੍ਰਿੰਸੀਪਲ ਮੋਡ ਆਫ ਸਪਰੈਡ ਹੈ ਉਹ ਕਿਹੜੇ-ਕਿਹੜੇ ਨੇ ਜੇ ਉਹਨਾਂ ਨੂੰ ਪਤਾ ਹੋਵੇਗਾ ਕਿ ਸੈਕਸ਼ੂਅਲ ਟ੍ਰਾਂਸਮਿਸ਼ਨ ਤੋਂ ਕਿੱਦਾਂ ਬਚਣਾ ਸ਼ੇਅਰ ਔਰ ਚਲੋ ਜਿਹੜਾ ਮਦਰ ਟੂ ਚਾਈਲਡ ਹੈਗਾ ਉਹਦੇ ਵਾਸਤੇ ਵੀ ਜੇ ਜੇ ਮਦਰ ਪ੍ਰੋਪਰ ਟਰੀਟਮੈਂਟ ਲਏਗੀ ਤਾਂ ਉਹਦਾ ਬੱਚਾ ਅੱਛੇ ਵੀ ਪੋਜ਼ਿਟਿਵ ਮਦਰ ਦਾ ਬੱਚਾ ਵੀ ਜਿਹੜਾ ਨਾਰਮਲ ਬੱਚਾ ਹੋ ਸਕਦਾ ਸੋ ਇਹ ਜੇ ਸਾਰੀਆਂ ਗੱਲਾਂ ਲੋਕਾਂ ਨੂੰ ਪਤਾ ਹੋਣ ਗਿਆ ਤਾਂ ਆਪਾਂ ਜਿਹੜੀ ਬਿਮਾਰੀ ਹੈ ਨੂੰ ਕੰਟਰੋਲ ਕਰ ਸਕਦੇ ਹਾਂ ਕਿਉਂਕਿ ਇਹਦੇ ਰੋਕथाम ਹੀ ਪ੍ਰੋਫੈਨਸ਼ਨ ਇਸ ਦਾ ਕਿਓਰ ਤੇ ਆਦਰਵਾਈਜ਼ ਜੇ ਬਿਮਾਰੀ ਹੋ ਗਈ ਹੈ ਫਿਰ ਕੋਈ ਕਰਨੀ ਡਿਸਪੀਅਰ ਕਰਨ ਵਾਲੀ ਕਰਨੀ ਹੈ ਜੀ ਫਿਰ ਵੀ ਤੁਸੀਂ ਇੱਕ ਨਾਰਮਲ ਦੀ ਆ ਨਾਰਮਲ ਲਾਈਫ ਸਟਾਈਲ ਫੀਡ ਕਰ ਸਕਦੇ ਹੋ ਜੇ ਤੁਸੀਂ ਪ੍ਰੋਪਰ ਟਰੀਟਮੈਂਟ ਲੈਂਦੇ ਹੋ ਸਾਰੀਆਂ ਪ੍ਰੋਕਾਸ਼ਨ ਲੈਂਦੇ ਹੋ ਉਹਦੇ باوجود ਵੀ ਤੁਸੀਂ ਨਾ ਤਾਂ ਅੱਗੇ ਸਪਰੈਡ ਕਰੋਗੇ ਤੁਸੀਂ ਆਪਣੀ ਸਿਹਤ ਵੀ ਤੁਹਾਡੀ ਅੱਛੀ ਰਹੇਗੀ ਸੋ ਇਹ ਸਾਰੀ ਜਿਹੜੀ ਜਾਣਕਾਰੀ ਆ ਲੋਕਾਂ ਨਾਲ ਸਾਂਝੀ ਕਰਨੀ ਇਹਦੇ ਬਾਰੇ ਵਿਚਾਰ ਵਟਾਂਦਰਾ ਕਰਨਾ ਔਰ ਜਿਨ੍ਹਾਂ ਨੇ ਅੱਛਾ ਕੰਮ ਕੀਤਾ ਉਹਨਾਂ ਦਾ ਸਨਮਾਨ ਕਰਨਾ ਇਹ ਸਾਡਾ ਅਸਲ ਮੁੱਖ ਵਕਤ ਸੀਗਾ ਕਿ ਜਿਹੜਾ ਮਾਈ ਹੈਲਥ ਮਾਈ ਰਾਈਟ ਜੋ ਥੀਮ ਦਿੱਤਾ ਹੈ ਸੋਰੀ ਡਬਲਯੂ ਐਚਓ ਨੇ ਜਿਹੜਾ ਮਤਲਬ ਇਹ ਲੋਕਾਂ ਤੱਕ ਜਿਹੜਾ ਹੈਗਾ ਉਹਦੇ ਨਾਲ ਮੈਂ ਕਹਿੰਦਾ ਆਪਣੀ ਜ਼ਿੰਮੇਵਾਰੀ ਵੀ ਆ ਜ਼ਿੰਮੇਵਾਰੀ ਸਿਹਤ ਹੈ ਹਰ ਇੱਕ ਬੱਚੇ ਨੂੰ ਜੇ ਆਪਾਂ ਇਹ ਵੈਕਸ ਦੇ ਦਈਏ ਜੋ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਮਹਨੋ ਸਾ ਜਿਹੜਾ ਡਿਜ਼ੀਜ਼ ਦਾ ਬਰਡਨ ਹੈ ਉਹਦੇ ਨਾਲ ਬਹੁਤ ਘਟੇਗਾ ਇਸ ਲਈ ਕੈਂਪਸ वगैरह ਲਗਾਏ ਜਾਣਗੇ ਹਾਂ ਇਹਦੇ ਵਾਸਤੇ ਅਸੀਂ ਸਕੂਲਾਂ ਦੇ ਵਿੱਚ ਖਾਸ ਕਰਕੇ ਜੀ ਸਕੂਲਾਂ ਕਾਲਜਾਂ ਦੇ ਵਿੱਚ ਜੋ ਤੇ ਵਿੱਚ ਜਿਹੜਾ ਹੈਗਾ ਉਹ ਐਜੂਕੇਸ਼ਨਲ ਕੈਂਪੇਨ ਹੈ ਸੇਫ ਬਲੱਡ ਦੀ ਕੈਂਪੇਨ ਹੈ ਓਰਲ ਸਬਸਟੀਟਿਊਸ਼ਨ ਥੈਰੇਪੀ ਜਿਹਨੂੰ ਅਸੀਂ ਜਿਹੜੇ ਇੰਜੈਕਟਡ ਡਰਗ ਯੂਜ਼ਰਸ ਹੈ ਉਹਦੇ ਵਾਸਤੇ ਸਪੈਸ਼ਲ ਜਿਹੜੇ ਆ ਗਿਆ 43 ਦੇ ਕਰੀਬ ਜਿਹੜੇ ਆ ਗਿਆ ਓਰਲ ਸਬਸਟੀਟਿਊਸ਼ਨ ਥੈਰੇਪੀ ਆ ਕਿ ਤੁਸੀਂ ਜਿਹੜੀ ਗੋਲੀ ਲੈ ਲਓ ਜਾਂ ਅਸੀਂ ਇੱਕ ਜਿਹੜੀ ਹੈਗੀ ਆ ਆਪਣੇ ਨਾ ਨੇਜ਼ਲ ਡ੍ਰੋਪਸ ਹੀ ਹੁੰਦਾ ਹੈ ਬੈਥ ਡਾਉਨ ਜਿਹੜੀ ਦੇਕੋਡ ਬੈਥ ਡਾਉਨ ਥੈਰੇਪੀ ਆ ਉਹ ਇਕਲੀ ਇਫੈਕਟਿਵ ਹੈ ਤਾਂ ਕਿ ਜਿਹੜਾ ਐਚ ਆਈ ਵੀ ਦਾ ਜਿਹੜਾ ਪ੍ਰਿੰਸੀਪਲ ਮੋਡ ਆਫ ਸਪਰੈਡ ਆ ਪੰਜਾਬ ਦੇ ਵਿੱਚ ਦੇਖਿਆ ਕਿ ਬਹੁਤ ਜ਼ਿਆਦਾ ਜਿਹੜੇ ਵਧੇ ਸੀਗੇ ਉਹ ਇੰਜੈਕਟਿੰਗ ਡਰੱਗ ਯੂਜ਼ਰ ਕਰਕੇ ਵਧੇ ਸੀ ਆਈ ਡੀ ਯੂ ਕਰਕੇ ਹੋਣ ਸੀ ਦੇਖਿਆ ਵੀ ਹਰਿਆਣੇ ਦੇ ਵਿੱਚ ਸਾਡੇ ਨਾਲੋਂ ਵੀ ਜ਼ਿਆਦਾ ਤੇਜ਼ੀ ਨਾਲ ਵਧ ਰਿਹਾ ਹੈਗਾ ਸੋ ਉਹਦਾ ਇੱਕੋ ਹੀ ਤਰੀਕਾ ਹੈਗਾ ਕਿ ਸਾਡਾ ਜਿਹੜਾ ਯੂਥ ਹੈ ਉਹਨਾਂ ਨੂੰ ਇਹਦੇ ਬਾਰੇ ਗਿਆਨ ਹੋਵੇ ਵੀ ਇਹ ਫੈਲਦੀ ਕਿੱਦਾਂ ਹੈ ਤਾਂ ਹੀ ਆਪਾਂ ਇਹਦੇ ਕੰਮਜਾਬ ਹੋਵਾਂਗੇ ਸੋ ਇਹ ਮਕਸਦ ਹੈ ਸਾਡਾ ਸੀ ਦੇਖੋ ਬਹੁਤ ਮਾੜੀ ਗੱਲ ਹੈ ਉਹਨਾਂ ਤੇ ਪਹਿਲਾਂ ਹਮਲਾ ਨਹੀਂ ਦੇ ਦੋ ਤਿੰਨ ਹਮਲੇ ਹੋ ਚੁੱਕੇ ਆ ਇਸ ਤੋਂ ਪਹਿਲਾਂ ਵੀ ਉਹਨਾਂ ਦੇ ਜਦੋਂ ਕਿਤੇ ਵੀ ਜਾਂਦੇ ਆ ਔਰ ਹੋਰ ਕਿਸੇ ਲੀਡਰ ਤੇ ਹਮਲਾ ਨਹੀਂ ਹੋਇਆ বিজেপি ਦੇ ਕਿਸੇ ਲੀਡਰ ਤੇ ਹਮਲਾ ਨਹੀਂ ਹੋਇਆ ਨੈਚਰਲੀ ਸਿੱਧੀ ਜੀ ਗੱਲ ਹੈ ਜੀ ਇਹ ਕੌਣ ਕਰਾ ਸਕਦਾ ਹੈ ਦਾ ਫਾਇਦਾ ਕਿਹਨੂੰ ਹੋ ਰਿਹਾ ਕਿਹੜੀ ਪਾਰਟੀ ਉਹ ਬੰਦਿਆਂ ਦੇ ਲਿੰਕ ਕਿਹਦੇ ਨਾਲ ਹੈ ਇਹ ਸੌਰਵ ਭਾਰਤਵਾੜ ਜੀ ਨੇ ਦੱਸਿਆ ਹੈਗਾ ਇਹ ਨਿੰਦਣਯੋਗ ਹੈ ਜੀ ਸ਼ਰਮਨਾਕ ਗੱਲ ਹੈ ਕਿ ਤੁਸੀਂ ਜਿਹੜਾ ਹੈਗਾ ਇਲੈਕਟਰਲ ਬੈਟਲ ਹੈ ਉਹ ਤੁਸੀਂ ਮਤਲਬ ਬੈਲੇਟ ਨਾਲ ਲੜਨੀ ਚਾਹੀਦੀ ਹੈ ਮਤਲਬ ਇਹ ਗੁੰਡਾ ਕਰਤੀ ਕਰਕੇ ਨਹੀਂ ਤੁਸੀਂ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਚਾ ਰੱਖ ਕੇ ਦੇਖ ਲਿਆ ਤੁਸੀਂ ਉਹਦਾ ਹੌਸਲਾ ਨਹੀਂ ਤੋੜ ਸਕੇ ਹੁਣ ਤੁਸੀਂ ਹਮਲੇ ਕਰਕੇ ਦੇਖ ਲਓ ਉਹਦਾ ਹੌਸਲਾ ਨਹੀਂ ਤੋੜ पाओगे ਤੁਸੀਂ ਉਹ ਆਮ ਆਦਮੀ ਪਾਰਟੀ ਦੇ ਜਦੋਂ ਜਦੋਂ ਤੁਸੀਂ ਅਟੈਕ ਕੀਤਾ ਜਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਪਹਿਲਾਂ ਨਾਲੋਂ ਸਟਰੋਂਗਰ ਹੋ ਕੇ ਮਤਲਬ ਪਹਿਲਾਂ ਨਾਲੋਂ ਮਜ਼ਬੂਤ ਹੋ ਕੇ ਉੱਭਰੀ ਅਜੇ ਅੱਗੇ ਅੱਗੇ ਤੋਂ ਬਿਹਤਰ ਹੋਏਗਾ ਕਿਉਂਕਿ ਐਮਐਲਏ ਵੀ ਰੈਸਟ ਕੀਤੇ ਆ ਦਿੱਲੀ ਦੇ ਸਿਰਫ ਇੱਕ ਕੋਲ ਰਿਕਾਰਡਿੰਗ ਹੋ ਗਈ ਉਹਨਾਂ ਦੇ ਪੀਏ ਦੇ ਨਾਲ ਦਿੱਲੀ ਪੁਲਿਸ ਨੇ ਕਿਹਾ ਕਿ ਐਜ਼ ਇਹਨਾਂ ਦੇ ਗੈਂਗਸਟਰ ਦੇ ਨਾਲ ਲਿੰਕ ਹੈ। ਆਮ ਆਦਮੀ ਪਾਰਟੀ ਦੇ ਕਨਬੁਦਾ ਕਿੱਦਿ ਲੱਗਦਾ ਵੀ ਕੇਂਦਰ ਸਰਕਾਰ ਕੋ ਵੀ ਦਿੱਲੀ ਦੇ ਵਿੱਚ ਕੇਂਦਰ ਸਰਕਾਰ ਦੇ ਪੁਲਿਸ ਹੈ। ਇਹ ਪੁਲਿਸ ਉਹਨਾਂ ਦੇ ਨਾਲ ਚੁੱਕੀ ਐਜ਼ ਇਹ ਪੂਰਾ ਐਵੀਡੈਂਸ ਨਹੀਂ ਹੈਗਾ। ਫਿਰ ਵੀ ਕੋਈ ਕਾਲ ਰਿਪੋਰਟ ਦਿੱਤਾ ਉਹ ਵੀ ਇੱਕ ਚੁਣਿਆ ਪ੍ਰਤੀਨਿਧੀ ਨੂੰ ਮਤਲਬ ਇੱਕ ਬਿੜੀ ਫ੍ਰੀਵੋਲਸ ਕੰਪਲੇਟ ਦੇ ਬੇਸ ਤੇ ਅਰੈਸਟ ਕਰਦਾ। ਤੂੰ ਦੇਖੋ ਵੀ ਇਹ ਕਿਤੇ ਹੋਰ ਹੋ ਰਿਹਾ ਜੀ ਕਿਤੇ? ਜਿਹੜੇ ਤੁਹਾਡੇ ਕਰਨਾਟਕਾ ਦੇ ਵਿੱਚ ਸੀਗੇ ਜਿਹੜੇ ਇਹਨਾਂ ਦੇ ਮਤਲਬ ਦੇਵ ਗੋੜਾ ਜੀ ਦਾ ਪੋਤਰਾ ਸੀ ਜਦੋਂ ਉਹਦੇ ਤੇ ਕਿੰਨੇ ਮਤਲਬ ਰੇਪ ਦਾ ਕੇਸ ਹੈ ਜャਹ ਜਿਹਨੇ ਕਿਸਾਨਾਂ ਦੇ ਉੱਤੇ ਜੀਭ ਚੜਾਤੀ ਉਹਨਾਂ ਨੂੰ ਤਾਂ ਜਮਾਨਤਾ ਦੇ ਰਹੇ ਹੈ ਜਿਹੜੇ ਹੋਰ ਕਿੰਨੇ ਮਾੜੇ ਬੰਦਿਆਂ ਨੂੰ ਤੇ ਸਾਡਾ ਖਰਿਆ ਨਹੀਂ ਵੀ ਇਹ ਤਾਂ ਤੁਹਾਡੇ ਸਾਹਮਣੇ ਅੱਜ ਸਾਡੇ ਮੁੱਖ ਮੰਤਰੀ ਨੂੰ ਉਪ ਮੁੱਖ ਮੰਤਰੀ ਨੂੰ ਸਿਹਤ ਮੰਤਰੀ ਨੂੰ ਸਿੱਖਿਆ ਮੰਤਰੀ ਨੂੰ ਸੰਜੇ ਜੀ ਨੂੰ ਸਾਡੇ ਮੈਂਬਰ ਆਫ ਪਾਰਟੀ ਬੰਦਿਆਂ ਨੂੰ ਸਾਰਿਆਂ ਨੂੰ ਅਰੈਸਟ ਕਰਕੇ ਦੇਖ ਲਿਆ ਉਹਨਾਂ ਨੇ ਕੋਈ ਗੱਲ ਨਹੀਂ ਜੀ ਸਾਨੂੰ ਪੂਰਾ ਯਕੀਨ ਹੈ ਕਿ ਜਦੋਂ ਸੁਦਾਲਾਤ ਤੋਂ ਇਨਸਾਫ ਮਿਲੇਗਾ ਔਰ ਜਿਸ ਤਰ੍ਹਾਂ ਬਾਕੀ ਦੇ ਬੰਦੇ ਉਹ ਵੀ ਛੁੱਟ ਜਾਣਗੇ ਸਰ ਕੇਂਦਰ ਦੇ ਨਾਲ ਮੋਹਲਤ ਪੋਲੀਟਿਕ ਦੇ ਨਾਮ ਨੂੰ ਹੋਊਗਾ ਜੀ ਫਾਈਨਲ ਵੀ ਕੇਂਦਰ ਦੇਖੋ ਉਹਦੇ ਤੇ ਹਾਂ ਉਹਦੇ ਨਾਲ ਸਾਡਾ ਜਿਹੜਾ ਹੈਗਾ ਕੁਝ ਐਗਰੀਮੈਂਟ ਹੋਇਆ ਜਿਹੜਾ ਉਹਨਾਂ ਦਾ ਨਾਂ ਸੀਗਾ ਉਹ ਵੀ ਚੈੱਕ ਕੀਤਾ ਜੀ ਉਹਨਾਂ ਨੇ ਉਹਨਾਂ ਨੇ ਯੂਸਮਾਨ ਰੋਕਿਆ ਮੰਦਿਰ ਸੀਗਾ ਉਹ ਮੰਦਿਰ ਸੀਗਾ ਉਹਨੂੰ ਹਟਾਇਆ ਸੀ ਤੇ ਉਹਦੇ ਤੇ ਜਿਹੜੇ ਸਾਡੇ ਦੋ ਤਰ੍ਹਾਂ ਦੇ ਇੱਕ ਤਾਂ ਸਟੇਟ ਸਟੇਟ ਜਿਹੜੇ ਸਾਡੇ ਸਟੇਟ ਦੇ ਹੈਗਾ ਜਿਹੜੇ ਪੋਰਟਾ ਕੇਵਨਸ ਬਣੇ ਹੋਏ ਆ ਜਾਂ ਕਿਸੇ ਨੇ ਕੋਈ ਧਰਮਸ਼ਾਲਾ ਤੇ ਅੱਜ ਕਿਸੇ ਬੰਦੇ ਨੇ ਕੋ ਡੋਨੇਟ ਕੀਤੇ ਆ ਐਨਆਰ ਇਸ ਨੇ ਉਹ ਐਜ਼ ਇਟ ਇਜ਼ ਰਹਿਣਗੇ ਜਿਹੜਾ ਸਟੇਟ ਦਾ ਹੈਗਾ ਜਿਹੜੇ ਜਿੱਥੇ ਉਹਨਾਂ ਦੀ 60% ਕੰਟਰੀਬਿਊਸ਼ਨ ਆ ਉੱਥੇ ਅਸੀਂ ਇੱਕ ਜਿਹੜਾ ਹੈਗਾ ਉਹ ਕਿਉਂਕਿ ਕੋ-ਫੰਡਡ ਹੈ ਤੇ ਉਹਦੇ ਚ ਜਿਹੜੀ ਹੈਗੀ ਆ ਸੀ ਉਹਨਾਂ ਕਾ ਵੀ ਠੀਕ ਆ ਕੋ-ਬ੍ਰਾਂਡਿੰਗ ਜਿਹੜੀ ਹੈਗੀ ਆ ਸਾਡਾ ਆਪਸ ਦੇ ਵਿੱਚ ਉਹਦੀ ਹੋਈ ਆ ਸਮਝਦਾ ਤਾਂ ਤੇ ਪੈਸੇ ਆਣੇ ਸ਼ੁਰੂ ਹੋ ਗਏ ਆ ਤੇ ਵੈਸੇ ਵੀ ਮਤਲਬ ਉਹ ਵੀ ਇੱਕ ਤੱਕਾ ਹੈਗਾ ਜੀ ਪਹਿਲਾਂ ਤੁਸੀਂ ਦੇਖਿਆ ਹੋਣਾ ਕਿ ਬਾਦਲ ਸਾਹਿਬ ਦੀ ਕੈਪਟਨ ਸਾਹਿਬ ਦੀ ਫੋਟੋ ਕਿਤੇ ਨਹੀਂ ਲੱਗਦੀ ਸੀ ਇਹ ਸਿਰਫ ਤੇ ਸਿਰਫ ਭਗਵੰਤ ਮਾਨ ਦੇ ਨਾਲ ਉਹਨੂੰ ਇੱਥੇ ਪੰਜਾਬ ਦੇ ਵਿੱਚ ਵੀ ਇਹ ਵੀ ਵਿਤਰੇ ਵਾਲੀ ਗੱਲ ਹੈ ਇਹ ਸਟੇਟ ਜਿਹੜਾ ਹੈਗਾ ਇਹ ਹੈਲਥ ਐਂਡ ਐਜੂਕੇਸ਼ਨ ਈਵਨ ਐਗਰੀਕਲਚਰ ਥੀਸ ਆਰ ਸਟੇਟ ਸਬਜੈਕਟਸ ਲਾ ਐਂਡ ਆਰਡਰ ਦ ਲਾਸਟ ਕੁਐਸਚਨ ਅਨਿਲ ਵਿਜ ਨੇ ਕੱਲ ਇੱਕ ਬਿਆਨ ਦਿੱਤਾ ਬਾਲਾ ਦੇ ਮਿਨਿਸਟਰ ਨੇ ਕਿ ਸ਼ੰਭੂ ਜਿਹੜੇ ਕਿਸਾਨ ਬੈਠੇ ਆ ਪੰਜਾਬ ਸਰਕਾਰ ਪੂਰਾ ਉਹਨਾਂ ਦੀ ਸਪੋਰਟ ਕਰਦੀ ਹੈ ਕਿ ਪੰਜਾਬ ਸਰਕਾਰ ਦੀ ਸ਼ਹਿਤ ਕਿਸਾਨ ਬੈਠੇ ਕੱਲ ਉਹਨਾਂ ਨੇ ਇੱਕ ਬਿਆਨ ਦਿੱਤਾ ਉਹ ਦੇਖੋ ਉਹਨਾਂ ਦਾ ਅਨਿਲ ਵਿਜ ਦਾ ਕਿਸਾਨਾਂ ਨਾਲ ਕੀ ਲੈਣਾ ਦਿੱਗਾ ਜੀ ਉਹਨਾਂ ਦਾ ਮੁੱਦਾ ਹੈਗਾ ਸੈਂਟਰ ਦੇ ਨਾਲ ਕੋਈ ਹੋਮ ਮਿਨਿਸਟਰ ਨੇ ਜਾਂ ਪ੍ਰਾਈਮ ਮਿਨਿਸਟਰ ਨੇ ਕੋਈ ਬਿਆਨ ਦਿੱਤਾ ਜੀ ਅਨਿਲ ਵਿਜ ਜੀ ਜਿਹੜੇ ਹੈਗੇ ਆ ਉਹ ਕਿਸਾਨਾਂ ਨੂੰ ਦੇਸ਼ ਦਾ ਇਸ ਤਰ੍ਹਾਂ ਨਹੀਂ ਸਮਝਦੇ ਜੀ ਉਹ ਕਿ ਉਹਨਾਂ ਨੂੰ ਮਤਲਬ ਉਹਨਾਂ ਨੂੰ ਕੀ ਹੱਕ ਹੈ ਰਾਣੀ ਦੀ ਸਰਕਾਰ ਨੂੰ ਕਿ ਉਹਨਾਂ ਨੇ ਉਹਨਾਂ ਦਾ ਰਸਤੇ ਬੰਦ ਕੀਤੇ ਹੋਏ ਆਪਣੀ ਰਾਜਧਾਨੀ ਚ ਕਿਉਂ ਨਹੀਂ ਜਾ ਸਕਦੇ ਇਹ ਤਾਂ ਸ਼ਰਮ ਤੱਕਾ ਹੈਗਾ ਜੀ ਇਹ ਕਹਿੰਦੇ ਹੁੰਦੇ ਜੋਰਾਵਰ ਦਾ 37200 ਇਹ ਸ਼ਰਮ ਤੱਕਾ ਹੈਗਾ ਜੀ ਬਿਲਕੁਲ ਮਾੜੀ ਗੱਲ ਹੈ ਔਰ ਇੱਕ ਜਿਹੜੇ ਆਪਣੇ ਵਿਰਧ ਕਿਸਾਨ ਆ ਜਿਹੜੇ ਮਤਲਬ ਸੀਨੀਅਰ ਸਟ੍ਰੀਟਿਜ਼ਨ ਹੀ ਆ ਗਿਆ ਉਹ ਮਰਨ ਵਰਤੇ ਰੱਖੇ ਹੋਇਆ ਕਿਉਂ ਨਹੀਂ ਗੱਲ ਕਰਦਾ ਜੀ ਪ੍ਰਧਾਨ ਮੰਤਰੀ ਕਿਉਂ ਅਸੀਂ ਕੀ ਰੋਕਾਂ ਸਰ ਕਿਉਂ ਨਹੀਂ ਗੱਲ ਕਰਦੇ ਹੋਮ ਮਿਨਿਸਟਰ ਜੀ ਆਪਾਂ ਔਰ ਜਿਹੜੇ ਬਾਕੀ ਦੇ ਮੰਤਰੀ ਉਹਨਾਂ ਕੋਲੇ ਪਾਵਰ ਕੋਈ ਨਹੀਂ ਹੈ ਖੇਤੀਬਾੜੀ ਮੰਤਰੀ ਦਾ ਕੋਰਣਾ ਘਰਲੀ ਕਰ ਸਕਦੇ ਕਿਉਂ ਨਹੀਂ ਉਹਨਾਂ ਨੂੰ ਬੁਲਾ ਕੇ ਦਿੱਲੀ ਗੱਲ ਕਰ ਸਕਦੇ ਮਤਲਬ ਕੀ ਕੀ ਮੰਗ ਰਿਹਾ ਜੀ ਉਹ ਜਿਹੜੀ ਉਹਨਾਂ ਦੀਆਂ ਨਜਾਇਜ਼ ਮੰਗਾਂ ਹੈਗੀਆਂ ਕਿ ਇੱਕ ਰਾਈਟ ਟੂ ਪ੍ਰੋਟੈਸਟ ਦਾ ਫੰਡਮੈਂਟਲ ਰਾਈਟ ਹੈ ਜੀ ਉਹ ਵੀ ਡਿਨਾਈ ਕੀਤਾ ਜਾ ਰਿਹਾ ਬਹੁਤ ਮਾੜੀ ਗੱਲ ਸਰ ਢੱਲੇਵਾਲ ਜੀ ਦੇ ਮੰਨੀ ਕਰਦੇ ਨੇ ਸਿਹਤ ਹਾਲ ਵੱਲੋਂ ਸਪੈਸ਼ਲ ਡਾਕਟਰਾਂ ਦੀ ਟੀਮ ਉੱਤੇ ਪਹਨਾ ਦਾ ਕੋਈ ਬਿਲਕੁਲ ਤਨਾਤ ਹੈ ਜੀ ਰੋਜ਼ ਚੈੱਕਅਪ ਹੋ ਰਹਾ ਤੁਸੀਂ ਦੇਖਿਆ ਵੀ ਹੋਣਾ ਜੋ ਸਾਡਾ ਕੰਮ ਹੈ ਅਸੀਂ ਬਿਲਕੁਲ ਸਿਹਤ ਦਾ ਚੈੱਕਅਪ ਕਰ ਰਹੇ ਹਾਂ ਔਰ ਜਿਹੜੇ ਇਹ ਹੁਣ ਸੈਂਟਰ ਕਮੰਡ ਨੂੰ ਮੈਂ ਫਿਰ ਵੀ ਤੁਹਾਡੇ ਥਰੂ ਵੀ ਬੇਨਤੀ ਕਰਦਾ ਕਿ ਉਹਨਾਂ ਨੂੰ ਬੁਲਾਓ ਗੱਲਬਾਤ ਕਰੋ ਇਹ ਸਾਰੇ ਦੇਸ਼ ਦਾ ਟਿੱਡ ਭਰਦੇ ਆ ਤੇ ਤੁਸੀਂ ਉਹਨਾਂ ਨੂੰ ਕੀ ਇਨਾਮ ਦੇ ਰਹੇ ਹੋ